ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਸਾਰੇ? ਇੱਧਰ ਸਾਡੇ ਤੁਹਾਡੇ ਇੰਟਰੋਡਕਸ਼ਨ ਕਰਾਉਣੇ ਸਾਡੇ ਭਰਾ ਜਿਹੜੇ, ਇਹ ਸਾਡੇ ਸੁਖਵੀਰ ਸਿੰਘ ਜੀ ਸੀਡੂ, ਗੰਢੇ ਛਿੱਲ ਰਹੇ ਨੇ, ਚੀਰ ਰਹੇ ਨੇ, ਤੇ ਸਾਡੇ ਲਵ ਭਾਜੀ, ਇਹਨੂੰ ਵੇਖਿਓ ਭਾਜੀ ਮੜਿਆ। ਹਾਂ, ਤੇ ਇੱਧਰ ਭਾਜੀ ਸਾਡੇ ਕਮਲ ਭਾਜੀ ਕਸਟਰਡ ਬਣਾ ਰਹੇ ਆ, ਤੇ ਆਪਣੇ ਦੋ ਸਿੰਘ ਅੰਦਰ ਵਾ, ਤੇ ਉਹ
ਮਨਦੀਪ ਸਿੰਘ ਸੀਟੂ vlog ਬਣਾ ਰਿਹਾ। ਸਿੰਘ ਸੀਟੂ vlog ਬਣਾ ਰਿਹਾ।
ਇਹ ਸਾਡੇ ਭਾਜੀ ਦਾ ਰਗੜਾ ਲਾਉਣਾ, ਸਰਦਾਈਆਂ ਸਰਦਾਈਆਂ ਦੀਆਂ ਬੰਨ। ਇਹ ਸਾਡੇ ਹੈਗੇ ਵਿੱਕੀ ਭਾਜੀ, ਤੇ ਇਹ ਸਾਡੇ ਹੈਗੇ ਗੁਰਜੀਤ ਭਾਜੀ, ਆਹ ਸਾਡੇ ਹੈਗੇ ਆ ਦੂਜੇ ਵੱਡੇ ਭਾਜੀ।
ਇਹ ਬਾਪੂ ਜੀ।
ਇਹ ਰਗੜੇ ਸ਼ਗੜੇ ਦੇ ਲੱਗਣ, ਤੇ ਤੁਹਾਨੂੰ ਫਿਰ ਕਰਾਉਣੇ ਚੈੱਕ ਰਗੜੇ। ਠੀਕ ਆ, ਕਿੱਥੇ ਚੱਲੇ ਆਪਾਂ?
ਜ਼ਬਰਦਸਤ।
ਹੈਂ?
ਜ਼ਬਰਦਸਤ।
ਜੱਬਲ ਚੱਲੇ ਆ, ਠੀਕ ਆ।
ਤਿੰਨ ਬਹੁਤ ਗਏ ਇਹਨਾਂ ਨੇ।
ਲਓ ਵੀ ਮਿੱਤਰੋ, ਅਸੀਂ ਚੱਲੇ ਆ ਜੱਬਲ ਜੈਸ, ਤੇ ਇਹ ਸਾਡੀ ਦੂਜੀ ਆ, ਸਮਝ ਲਓ।
ਚਲੋ ਸਾਲਾ ਸਮਝ ਲਓ ਦੂਜੀ ਭੈਣ
ਇਹ ਹੁਣ ਇਹ ਓਏ ਗਾਲ ਨਹੀਂ ਕੱਢਣੀ। ਇਹ ਆਪਾਂ ਹੁਣ ਚੱਲੇ ਆ ਜੀ ਪਾਣੀ ਲੈ ਕੇ ਜੱਬਲ ਜੈਸ ਘੁੰਮਣ ਫਿਰਨ।
ਵੀ ਆਉਣ ਜਾਣ।
ਭਾਈ ਕਿੱਥੇ ਚੱਲੇ ਆਪਾਂ?
ਏਦਾਂ ਕਦੋਂ ਬਣਾਉਣ ਡਿਆ?
ਜ਼ਬਰਦਸਤ।
ਭਾਈ ਕਿੱਥੇ ਚੱਲੇ ਆਪਾਂ?
ਜੱਬਲ ਜੈਸ।
ਇਹ ਦੱਸ ਕਿੱਥੇ ਚੱਲੇ ਆਪਾਂ? ਹੈਂ?
ਦੱਸਿਆ ਤੈਨੂੰ ਪਹਿਲਾਂ ਦੱਸਿਆ ਤੈਨੂੰ
ਇਹਨੂੰ ਨਹੀਂ ਲੈ ਕੇ ਚੱਲੇ, ਇਹਨੂੰ ਨਹੀਂ ਲੈ ਕੇ ਚੱਲੇ।
ਇਹਨੂੰ ਨਹੀਂ, ਇਹਨੂੰ ਰੋਡ ਤੇ ਛੱਡ ਦੇਣਾ ਵਾ।
ਤੈਨੂੰ ਤੈਨੂੰ ਪਹਿਲਾਂ ਦੱਸਿਆ।
ਇਹ ਇਹ ਰੋਡ ਤੇ ਛੱਡ ਦੇਣਾ ਇਹਨੂੰ। ਇਹਦੀਆਂ ਆਦਤਾਂ ਮਾੜੀਆਂ ਵਾ, ਇਹਦੀਆਂ ਆਦਤਾਂ ਬਹੁਤ ਮਾੜੀਆਂ, ਇਹਨੂੰ ਨਹੀਂ ਛੱਡਣਾ। ਪਰ ਹੀਰਾ ਬੋਤਲ ਪਾਣੀ ਦੀ ਇੱਕ।
ਏਦਾਂ ਕਰੋ, ਤੁਸੀਂ ਉਧਰ ਨੂੰ ਚੱਲ ਜਾਓ।
ਹੈਂ? ਆਹੋ ਚੱਲ ਜਾ ਹੁਣ, ਆ ਜਾ। ਇਹਨਾਂ ਨੇ ਰੱਖਣਾ ਉਹਨਾਂ ਨੇ।
ਬਾਹਰ ਹੀ ਕੱਢਦਾ ਇਹਦੇ ਕਰਨਾ ਵਧੀਆ।
ਛੱਡ ਜਾ। ਬੰਦੇ ਆਪਣੇ ਆਏ ਨਹੀਂ ਯਾਰ ਹਲੇ, ਟਾਈਮ ਲਾ ਕੇ ਉਹਨਾਂ ਨੇ। ਹਾਂਜੀ ਮਿੱਤਰੋ, ਆਪਾਂ ਚੱਲੇ ਜੱਬਲ ਜੈਸ, ਪਾਣੀ ਆਪਾਂ ਲਿਆ ਲੈ। ਉਹ ਆ ਗਏ ਆਪਣੇ ਬੰਦੇ, ਬੰਦੇ ਲੇਟ ਹੀ ਬੜੇ ਹੋ ਗਏ ਆ ਤੇਲ ਪਾਉਂਦੇ ਪਾਉਂਦੇ। ਚੱਲੀਏ ਹੁਣ, ਹੋ ਰਹੀਆਂ ਤਿਆਰੀਆਂ ਇੱਧਰ ਚੱਲਣ ਦੇ, ਚੁੱਲ੍ਹੇ ਚੱਲੇ ਚੱਲਣੇ ਹੁਣ ਦੇ, ਪਨੀਰ ਪਨੂਰ ਪੂਰੇ ਚੱਲਣੇ ਇੱਥੇ ਹੁਣ। ਆ ਭਾਜੀ ਨੇ ਮੁੱਛਾਂ ਨੂੰ ਦੇਈ ਜਾਂਦੇ ਵਾਟ। ਇਧਰ ਕਮਲ ਭਾਜੀ ਉਹਨਾਂ ਨੇ ਕੜੀਆਂ ਕੁੜੀਆਂ ਕੱਢ ਲਈਆਂ ਬਾਹਰ, ਤੇ ਇਧਰੋਂ ਹੀ ਭਾਜੀ ਹੁਣੀ ਘੜੀਆਂ ਕੁੜੀਆਂ ਕਰੀ ਜਾਂਦੇ ਸੈੱਟ। ਤੇ ਹੁਣ ਪੂਰਾ ਚਿੱਲ ਫਨ, ਵੇਖੋ ਮਾਹੌਲ ਚਾਲ।
ਇਹ ਇੰਨੇ ਚਿਰ ਹੀ ਅੱਜ ਨਾ ਐ ਚੁੱਪ ਚੜਦਾ ਗਿਆ ਨਾ, ਉਹ ਜਗ੍ਹਾ ਨਿਸ਼ਾਨ ਡੈਵਣਾ। ਇਹ ਇਹ ਲਾ ਇਹ ਪੀਂਦੀ ਆ ਵਾ ਪੀਂਦਾ ਵਾ ਇਹ।
ਹੁੰਦੀਆਂ ਤਿਆਰੀਆਂ ਪੂਰੀਆਂ ਤੇ ਹੈਂ।
ਜਦੋਂ ਇਹ ਪੀ ਗਿਆ ਨਾ, ਉਦੋਂ ਇਹਨੇ ਕਹਿਣਾ ਵੀ ਮੈਂ ਵੀ ਛੇਤੀ ਕਰੋ, ਕੱਢ ਲੋ, ਚੱਲੀਏ।
ਆ ਵੀ ਮਿੱਤਰੋ, ਹਾਂਜੀ ਮਿੱਤਰੋ, ਚੈਂਬਰ ਆਪਣਾ ਹੋ ਗਿਆ ਰੈਡੀ, ਤੇ ਪਨੀਰ ਪਨੂਰ ਪੂਰੇ ਚੱਲ ਰਹੇ ਆ, ਤੇ ਇੱਧਰ ਮੂਸੇ ਵਾਲਾ ਵੀ ਚੱਲਣ ਦਿਆ ਪੂਰਾ। ਕਰੋ ਚੈੱਕ ਲੋਕੇਸ਼ਨ ਪੂਰੀ ਚੈੱਕ ਕਰੋ, ਨਜ਼ਾਰੇ ਵੱਜੇ ਪਏ ਆ। ਤੇ ਆਹ ਉੱਥੇ ਸਾਹਮਣੇ jabal jais ਪੂਰਾ, ਜਿੱਥੇ ਮੰਨ ਲਓ ਪੂਰੀ ਲੋਕੇਸ਼ਨ ਐਂਡ ਵਾ, ਪਰ ਉੱਥੇ ਅਲਾਉਡ ਨਹੀਂ ਹੈਗਾ ਜਾਣ ਦਾ। ਤੇ ਬਸ ਇੱਥੇ ਹੀ ਆ, ਇੱਥੇ ਡੇਰੇ ਲਾਏ ਸਿੰਘਾਂ ਨੇ। ਤੇ
ਤੇ ਕਾਹਦੀ ਚੜੀ ਜਵਾਨੀ ਹੋ ਗਈ ਲਾਲਾ ਲਾਲਾ, ਦਿਲ ਮੁੰਡੇ ਦਾ ਸਾਫ਼ ਨੀ ਭਾਵੇਂ ਕੰਮ ਧੰਦਾ ਏ ਕਾਲਾ।
ਭਾਜੀ ਹੁਣੀ ਗਰਮ ਹੋ ਗਏ ਸਾਡੇ, ਭਾਜੀ ਹੁਣੀ ਗਰਮ ਹੋ ਗਏ ਆ।
ਵੈਲ ਪੁਣਾ ਤਾਂ ਛੱਡ ਨੀ ਹੋਣਾ, ਤੂੰ ਹੀ ਮਨ ਸਮਝਾ ਲਾ। ਤੇਰੇ ਨਾਲ ਪਿਆਰ ਨੀ ਉੱਡਾ, ਗੁੱਸਾ ਜੱਟ ਦਾ ਬਾਹਲਾ। ਨੀ ਬੱਟ ਵਾਲਾ ਕਿੱਥੇ ਰੌਲਾ ਮੁੱਕਦਾ, ਮੈਨੂੰ ਦੱਸ ਵੱਡੇ ਬੈਲੀਆਂ ਦਾ ਸਾਹ ਸੁੱਕਦਾ। ਚੱਲਦੀ ਨਾ ਅੱਗੇ ਹੁਸ਼ਿਆਰੀ ਸੋਹਣੀਏ, ਜੱਟ ਤੇਰਾ ਸਿਰੇ ਦਾ ਸ਼ਿਕਾਰੀ ਸੋਹਣੀਏ। ਉਸੇ ਵਰਗੀ ਯਾਰੀ ਹੁੱਡ ਵਿੱਚ ਯਾਰ ਤੇਰੇ ਨੂੰ
ਲੋਕ ਸ਼ਿਕਾਰੀ ਆਏ ਹਾਏ ਓਏ, ਆਏ ਸੁਲਤਾਨ ਭਾਜੀ ਸਾਡੇ।
ਹੁੱਡ ਵਿੱਚ ਯਾਰ ਤੇਰੇ ਨੂੰ
ਉਹ ਪਤਾ ਨੀ ਕੀ ਸਲਾਹ ਕਰੀ ਜਾਂਦੇ ਸਾਡੇ ਬੰਦੇ, ਪੂਰੀ ਸਲਾਹ ਦੀ ਪੂਰੀ ਬਹਿ ਕਰਨ ਦੇ।
ਯਾਰ ਤੇਰੇ ਦੇ ਮੰਡੀਰ ਨੀ ਸਾਰੀ
ਇਧਰ ਭਾਜੀ ਉਹਨਾਂ ਨੇ ਖੋਲੀਆਂ ਤਿੰਨ ਲੱਤਾਂ।
ਪਿੰਡ।
ਉਹ ਨਹੀਂ, ਬਜੋ ਬਜੋ, ਸਾਨੂੰ ਵੀ ਬਚਾਓ ਨਾਲ। ਬਜੋ ਬਜੋ।